ਇੱਕ ਤਾਂ ਸ਼ਰਾਬ, ਉੱਤੋਂ ਗਰੀਬੀ ਤੇ ਤੀਸਰਾ ਘਰੇਲੂ ਝਗੜਾ। ਇਹ ਤਿੰਨ ਚੀਜ਼ਾਂ ਐਸੀਆਂ ਨੇ ਜਦੋਂ ਇਕੱਠੀਆਂ ਹੋਣ ਤਾਂ ਜ਼ਿੰਦਗੀ ਨਰਕ ਤੋਂ ਵੀ ਬਦਤਰ ਹੋ ਜਾਂਦੀ ਹੈ। ਤੇ ਕੁਝ ਐਸਾ ਹੀ ਹੋਇਆ ਫਾਜ਼ਿਲਕਾ ਦੇ ਵਿੱਚ ਵੀ, ਜਿੱਥੇ ਇੱਕ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਸ਼ਰਾਬ ਪੀ ਕੇ, ਜਦੋਂ ਉਹ ਝੋਨਾ ਲਗਾਉਣ ਦੇ ਲਈ ਗਈ ਹੋਈ ਸੀ। ਇੱਕ ਗਰੀਬ ਪਰਿਵਾਰ ਹੈ ਜਿਸ ਦੇ ਵਿੱਚ ਪਾਲੋ ਬਾਈ ਨਾਂ ਦੀ ਇਹ ਔਰਤ ਸੀ। ਇਸ ਦੇ ਅੱਗੇ ਤਿੰਨ ਬੱਚੇ ਨੇ, ਜਿਸ ਦੇ ਵਿੱਚ ਦੋ ਮੁੰਡੇ ਤੇ ਇੱਕ ਲੜਕੀ ਹੈ। ਇਹਨਾਂ ਸਾਰਿਆਂ ਦਾ ਪਾਲਣ ਪੋਸ਼ਣ ਖੁਦ ਹੀ ਇਸ ਔਰਤ ਨੇ ਅੱਜ ਤੱਕ ਕੀਤਾ ਸੀ। ਉਹਨਾਂ ਦੇ ਪਰਿਵਾਰ ਦੇ ਲਈ ਕਮਾਉਣ ਦੇ ਲਈ ਸਾਰਾ ਪਰਿਵਾਰ ਇਸੇ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਲੋਕਾਂ ਦੇ ਖੇਤਾਂ ਦੇ ਵਿੱਚ ਝੋਨਾ ਲਾ ਕੇ ਆਪਣੇ ਪੈਸੇ ਕਮਾਉਂਦਾ ਸੀ। ਪਰ ਇੱਥੇ ਹੀ ਦੂਸਰੇ ਪਾਸੇ ਦੇਖੀਏ ਤਾਂ ਸੁਖਦੇਵ ਸਿੰਘ, ਜੋ ਕਿ ਨਿੱਤ ਸ਼ਰਾਬ ਪੀਣ ਦਾ ਆਦੀ ਸੀ ਤੇ ਇਸ ਵਾਰ ਵੀ ਦਾਰੂ ਪੀ ਕੇ ਘਰੇ ਆ ਗਿਆ ਤੇ ਫਿਰ ਤੈਸ਼ ਦੇ ਵਿੱਚ ਆ ਕੇ ਜੋ ਉਸ ਦੀ ਪਤਨੀ ਹੈ ਉਹ ਖੇਤਾਂ ਦੇ ਵਿੱਚ ਝੋਨਾ ਲਗਾ ਰਹੀ ਸੀ, ਉੱਥੇ ਜਾ ਕੇ ਉਸ ਦਾ ਕਤਲ ਕਰ ਦਿੱਤਾ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਪੁੱਤ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਭੱਜਿਆ ਭੱਜਿਆ ਪਹੁੰਚਿਆ ਕਿ ਕਿਸੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਜਨਮ ਦੇਣ ਵਾਲੀ ਉਸ ਮਾਂ ਨੂੰ ਬਚਾ ਲਵੇ, ਪਰ ਬਹੁਤ ਦੇਰ ਹੋ ਚੁੱਕੀ ਸੀ। ਉਦੋਂ ਤੱਕ ਬਚਾ ਨਹੀਂ ਪਾਇਆ ਮਾਂ ਨੂੰ, ਕਿਉਂਕਿ ਉਸ ਦਾ ਪਿਤਾ ਸੁਖਦੇਵ ਸਿੰਘ ਉਦੋਂ ਤੱਕ ਆਪਣੀ ਇਸ ਮਾੜੀ ਹਰਕਤ ਨੂੰ ਅੰਜਾਮ ਦੇ ਚੁੱਕਿਆ ਸੀ। ਹਾਲਾਂਕਿ ਹੁਣ ਇਸ ਪਰਿਵਾਰ ਦੇ ਵਿੱਚ ਜੋ ਇਸ ਔਰਤ ਦੀ ਇੱਕ ਧੀ ਆ ਉਸ ਦਾ ਵਿਆਹ ਹੋ ਚੁੱਕਿਆ, ਇੱਕ ਜੋ ਵੱਡਾ ਪੁੱਤਰ ਆ ਉਸ ਦਾ ਵਿਆਹ ਹੋ ਚੁੱਕਿਆ, ਕੇਵਲ ਤੇ ਕੇਵਲ ਇਹ ਜੋ ਇੱਕ ਛੋਟਾ ਮੁੰਡਾ ਇਸ ਦਾ ਵਿਆਹ ਹੋਣਾ ਰਹਿੰਦਾ ਹੈ। ਪਰ ਐਸੇ ਦੇ ਵਿੱਚ ਵੀ ਪਰਿਵਾਰ ਦੀ ਮਾਲੀ ਹਾਲਤ 'ਚ ਸੁਧਾਰ ਕੋਈ ਨਹੀਂ ਸੀ ਆਇਆ। ਰੋਜ਼ ਉਸੇ ਤਰੀਕੇ ਦੇ ਨਾਲ ਪੈਸੇ ਦੀ ਕਿੱਲਤ ਤੇ ਹੋਰ ਘਰ ਦੀਆਂ ਸਮੱਸਿਆਵਾਂ ਦੇ ਚੱਲਦੇ ਕਲੇਸ਼ ਚੱਲਦਾ ਰਹਿੰਦਾ। ਤਾਂ ਐਸੇ 'ਚ ਜੋ ਪਾਲੋ ਬਾਈ ਹੈ ਉਸ ਦਾ ਆਪਣੇ ਪਤੀ ਦੇ ਨਾਲ ਸਦਾ ਕਲੇਸ਼ ਰਿਹਾ। ਪਰ ਇਸ 'ਚ ਇੱਕ ਹੋਰ ਇਲਜ਼ਾਮ ਲਗਾਏ ਇਸ ਪੋਤੇ ਨੇ ਕਿ ਇਹ ਜੋ ਕਤਲ ਹੋਇਆ ਦਾਦੇ ਦੀ ਸ਼ਹਿ ਤੇ ਕਤਲ ਹੋਇਆ ਤੇ ਕਤਲ ਉਸ ਦੇ ਪਿਤਾ ਨੇ ਕੀਤਾ। ਇਹ ਇਲਜ਼ਾਮ ਉਸਨੇ ਲਗਾਏ ਨੇ ਤੇ ਇੰਨਾ ਦੁਖੀ ਹੋ ਗਿਆ ਆਪਣੇ ਪਿਓ ਤੋਂ, ਮੁੰਡਾ ਕਹਿੰਦਾ ਕਿ ਮੇਰੇ ਪਿਓ ਨੂੰ ਫਾਂਸੀ ਲਾ ਦਿਓ, ਜਿਸ ਨੇ ਇਹ ਕੰਮ ਕੀਤਾ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਗੱਲ ਇੱਕ ਮੁੰਡਾ ਆਪਣੇ ਪਿਓ ਦੇ ਲਈ ਕਹਿ ਰਿਹਾ ਕਿਉਂਕਿ ਇੰਨਾ ਕੁ ਜ਼ਿਆਦਾ ਦੁਖੀ ਹੋ ਚੁੱਕਿਆ ਉਸ ਦੀ ਸ਼ਰਾਬ ਤੋਂ, ਨਿੱਤ ਦੇ ਝਗੜਿਆਂ ਤੋਂ, ਤੇ ਹੁਣ ਤੱਕ ਵੱਡਾ ਹੁੰਦਾ ਉਸਨੇ ਆਹੀ ਕੁਝ ਦੇਖਿਆ, ਤਾਂ ਇਸ ਲਈ ਕਹਿ ਰਿਹਾ ਕਿ ਐਸੇ ਪਿਤਾ ਨੂੰ ਤਾਂ ਫਾਂਸੀ ਦੇ ਦਿਓ ਜਿਸ ਨੇ ਉਸ ਦੀ ਮਾਂ ਨੂੰ ਉਸ ਤੋਂ ਖੋਹ ਲਿਆ ਏ, ਮਾਂ ਦਾ ਜੋ ਸਾਇਆ ਉਸ ਦੇ ਸਿਰ ਤੋਂ ਉੱਠ ਚੁੱਕਿਆ ਏ। ਇਹ ਪੂਰਾ ਮਾਮਲਾ ਹਾਲਾਂਕਿ ਫਾਜ਼ਿਲਕਾ ਦਾ, ਪਰ ਕਹਾਣੀ ਇਹ ਘਰ ਘਰ 'ਚ ਵੀ ਸਾਨੂੰ ਦੇਖਣ ਨੂੰ ਮਿਲਦੀ ਹੈ, ਜਿੱਥੇ ਸ਼ਰਾਬ ਦੇ ਕਾਰਨ, ਨਸ਼ਿਆਂ ਦੇ ਕਾਰਨ ਕਿੰਨੇ ਹੀ ਘਰ ਨੇ ਜੋ ਪੱਟੇ ਜਾ ਚੁੱਕੇ ਨੇ, ਪਰ ਅਜੇ ਵੀ ਕੋਈ ਅਸਰ ਨਹੀਂ ਹੋ ਰਿਹਾ। ਅਜੇ ਵੀ ਪਰਿਵਾਰ ਦੇ ਪਰਿਵਾਰ ਤਬਾਹ ਹੁੰਦੇ ਜਾ ਰਹੇ ਨੇ, ਪਰ ਕੋਈ ਅਸਰ ਨਹੀਂ। ਇਸ ਮੁੰਡੇ ਨੇ ਕੀ ਕੁਝ ਕਿਹਾ ਏ ਇਸ ਪੂਰੀ ਘਟਨਾ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਵੀਰ ਜੀ?
ਮਲਕੀਤ ਸਿੰਘ ਜੀ।
ਜਿਹਨਾਂ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ ਹੈ?
ਮਾੜਾ ਮੋਟਾ ਘਰ ਦਾ ਹੀ ਮਾਮਲਾ ਸੀ।
ਬ੍ਰਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ?
ਮੈਥੋਂ ਦੋ ਸਾਲ ਵੱਡਾ ਜੀ।
ਅਹ ਦੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਦੀ ਹੋਊਗੀ ਮੇਰੇ ਕੋਲ ਪੰਤਾਲੀ ਦੇ ਉੱਤੇ ਹੀ ਹੈ ਥੋੜੀ ਘਣੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਪਾਲੋ ਬਾਈ। ਕਿੰਨੇ ਬੱਚੇ ਨੇ?
ਦੋ ਮੁੰਡੇ, ਇੱਕ ਕੁੜੀ।
ਵਿਆਹੇ ਹੋਏ ਨੇ?
ਨਹੀਂ, ਇੱਕ ਮੁੰਡਾ ਰਹਿੰਦਾ ਹੈ ਜੀ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਜੀ।
ਕਿ ਇਹ ਰਾਤ ਦੀ ਘਟਨਾ ਹੈ?
ਨਹੀਂ, ਸੁਬਾਹ ਹੋਈ ਹੈ।
ਸਵੇਰੇ ਸਵੇਰੇ?
ਹਾਂਜੀ।
ਅਰਲੀ ਮਾਰਨਿੰਗ। ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ?
ਪਤਾ ਨਹੀਂ ਜੀ, ਮੈਂ ਤੇ ਇਹਨਾਂ ਨੂੰ ਪਤਾ, ਮੈਂ ਤਾਂ ਇੱਥੇ ਆ ਗਿਆ ਸੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਰਨੀਆ ਰਹਿਣਾ ਛੇਕ ਜਮਾਨ।
ਤੁਹਾਡੀ ਮਾਤਾ ਜੀ ਦੀ ਮੌਤ ਹੋਈ ਹੈ?
ਹਾਂਜੀ।
ਕੀ ਨਾਮ ਸੀ ਉਹਨਾਂ ਦਾ?
ਕਾਲੂ।
ਕੀ ਗੱਲ ਰਹੀ, ਕੀ ਕਾਰਨ ਰਿਹਾ ਵੀ ਇਸ ਤਰੀਕੇ ਉਹਨਾਂ ਨੂੰ ਕਦਮ ਉਠਾਉਣਾ ਪਿਆ?
ਘਰੇਲੂ ਮਾਮਲਾ ਸੀਗਾ ਕਿ ਘਰ ਦੇ ਵਿੱਚ ਲੜਾਈ ਝਗੜਾ ਕਰਦੇ ਸੀਗੇ।
ਪੁਰਾਣਾ ਲੜਾਈ ਝਗੜਾ ਚੱਲਿਆ ਰਿਹਾ ਸੀ।
ਹਾਂ, ਦਾਰੂ ਪੀ ਕੇ ਰੋਜ਼ ਹੀ ਕੁੱਟਮਾਰ ਕਰਦੇ ਸੀ।
ਇਹ ਇਹ ਸਵੇਰ ਦੀ ਘਟਨਾ ਹੈ?
ਹਾਂਜੀ, ਸੁਬਾਹ ਦੀ ਗੱਲ।
ਸਵੇਰ ਵੀ ਦਾਰੂ ਪੀ ਰੱਖੀ ਸੀਗੀ?
ਹਾਂ, ਕੱਲ੍ਹ ਵੀ ਦਾਰੂ ਪੀ ਰੱਖੀ, ਸਵੇਰੇ ਵੀ ਦਾਰੂ ਪੀ ਰੱਖੀ।
ਕੀ ਨਾਮ ਹੈ ਪਿਤਾ ਜੀ ਦਾ?
ਸੁਖਦੇਵ ਸਿੰਘ।
ਉਹ ਮੌਕੇ ਤੇ ਅਮ, ਅਹ, ਰਹਿ ਕੇ ਫਰਾਰ ਹੋ ਗਏ?
ਮੌਕੇ ਤੇ ਫਰਾਰ ਹੋ ਕੇ ਕਤਲ ਕਰ ਗਿਆ।
ਅੱਛਾ, ਇਹ ਹੱਤ- ਅਹ, ਜਿਹੜੀ ਡੈਥ ਹੋਈ ਹੈ ਮੌਕੇ ਤੇ ਹੋ ਗਈ ਸੀ ਜਾਂ ਬਾਅਦ ਚ?
ਮੌਕੇ ਤੇ ਗੱਡੀ 'ਚ ਲਈ ਜਾਂਦੇ ਸੀ ਚੱਕ ਕੇ ਅਸੀਂ, ਉਦੋਂ ਤਾਂ ਸਾਹ ਸੀਗੀ ਜਦੋਂ ਚੱਕ ਕੇ।
ਅੱਛਾ, ਤੁਸੀਂ ਉਸ ਟਾਈਮ ਕਿੱਥੇ ਸੀ? ਬਾਕੀ ਫੈਮਿਲੀ ਮੈਂਬਰ ਕਿੱਥੇ ਸੀ?
ਅਸੀਂ ਕੰਮ ਤੇ ਸੀਗੇ, ਝੋਨਾ ਲਾਈ ਜਾਂਦੇ ਸੀ।
ਕੰਮ ਤੇ ਗਏ ਹੋਏ ਸੀਗੇ।
ਸਾਰੇ ਕੰਮ ਲੱਗੇ ਗਰੀਬ।
ਇਹ ਸਵੇਰੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ ਅੱਠ ਵਜੇ ਦੀ ਹੈ।
ਸਵੇਰੇ ਅੱਠ ਵਜੇ ਦੀ ਘਟਨਾ ਹੈ। ਅੱਠ ਵਜੇ ਇਸ ਮ- ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਸ ਤਰੀਕੇ ਵਾਰਦਾਤ ਹੋ ਗਈ?
ਸਾਨੂੰ ਸਾਡੇ ਚਾਚਾ ਜੀ ਸੀਗੇ, ਉੱਥੇ ਨਾਲ ਲੱਗੇ ਸੀ ਕਿਸੇ ਦੇ ਜ਼ਿਮੀਂਦਾਰਾਂ ਦੇ, ਤੇ ਉਹਨੇ ਸਾਨੂੰ ਫੋਨ ਕੀਤਾ।
ਅੱਛਾ ਜੀ।
ਉਹਨੇ ਦੇਖਿਆ ਵੀ ਇਸ ਤਰ੍ਹਾਂ ਤੁਹਾਡਾ ਡੈਡੀ ਵੀ ਆ ਕੁਆੜੀ ਚੱਕੀ ਫਿਰਦਾ, ਤੇਰੀ ਮੰਮੀ ਨੂੰ ਦੱਸ ਕੇ ਫਿਰਦਾ।
ਜੀ।
ਤੇ ਅਸੀਂ ਮੌਕੇ ਤੇ ਸੀ, ਫਿਰ ਭੱਜ ਕੇ ਉੱਥੋਂ ਆਏ ਤੇ ਸਾਡੇ ਆਂਦੇ ਆਂਦੇ ਸਾਨੂੰ ਵੀ ਉਹਨੇ ਕਤਲ ਕਰ ਦਿੱਤਾ।
ਜੀ, ਉਹ ਫਰਾਰ ਹੋ ਚੁੱਕੇ ਸੀਗੇ?
ਹਾਂ, ਮੌਕੇ ਤੇ ਫਰਾਰ।
ਇਹ ਕਿੰਨੇ ਟਾਈਮ ਤੋਂ ਲੜਾਈ ਝਗੜੇ ਚੱਲ ਰਹੇ ਸੀਗੇ?
ਲੜਾਈ ਝਗੜੇ ਤਾਂ ਸਟਾਰਟਿੰਗ ਤੋਂ ਚੱਲ ਰਹੇ ਆ, ਜਦ ਦੇ ਵਿਆਹ ਕੇ ਆਏ ਆ, ਉਦੋਂ ਦੇ ਰੌਲੇ ਚੱਲ ਰਹੇ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ।
ਅਹ ਬਾਕੀ ਮੈਰਿਡ ਨੇ?
ਹਾਂਜੀ, ਬਾਕੀ ਮੇਰਾ।
ਸਿਸਟਰ ਮੈਰਿਡ ਹੈ ਤੇ ਇੱਕ ਬ੍ਰਦਰ ਮੈਰਿਡ ਹੈ?
ਹਾਂਜੀ।
ਤੇ ਰਹਿੰਦੇ ਇਕੱਠੇ ਹੀ ਹੋ ਤੁਸੀਂ?
ਇਕੱਠੇ ਫੈਮਿਲੀ।
ਤੇ ਤੁਸੀਂ ਖੇਤ ਗਏ ਹੋਏ ਸੀਗੇ?
ਅਸੀਂ ਖੇਤ।
ਕੰਮ ਗਏ ਹੋਏ ਸੀਗੇ ਤੇ ਪਿੱਛੇ ਵਾਰਦਾਤ ਹੋ ਗਈ। ਪਹਿਲੇ ਵੀ ਇਸ ਤਰੀਕੇ ਦੇ ਕੋਈ ਅਹ, ਮਾਰਕੁੱਟ ਇਸ ਤਰੀਕੇ ਦੀ ਹੋਈ ਵੀ ਜਿਹਦੇ ਚ ਜਾਨਲੇਵਾ ਹਮਲਾ ਕੀਤਾ ਗਿਆ ਹੋਵੇ?
ਨਹੀਂ, ਪਹਿਲਾਂ ਪਹਿਲਾਂ ਕੋਈ ਜਾਣ ਵਾਲਾ ਪਹਿਲਾਂ ਤਾਂ ਨਹੀਂ, ਇੱਦਾਂ ਤਾਂ ਨਹੀਂ ਕਤਲ ਕੁਤਲ ਕਰਨ ਦੀ, ਪਹਿਲਾਂ ਸੋਟੀ ਮਾਰੇ, ਡਾਂਗ ਡੂੰਗ ਮਾਰਦਾ ਸੀਗਾ, ਉੱਦਾਂ ਕੁੱਟਦਾ ਮਾਰਦਾ ਸੀਗਾ ਵੀ ਇੱਦਾਂ ਦਾ ਕੋਈ ਕਿਰਪਾਨ ਜਾਂ ਕਾਪੇ ਕੁੱਪੇ ਜਾਂ ਗੰਡਾਸੀ ਨੂੰ ਚੱਕ ਕੇ ਕਦੇ ਨਹੀਂ ਵਾਰ ਕੀਤਾ।
ਮਾੜੀ ਮੋਟੀ ਕਰਦਾ ਸੀ, ਇੰਨੀ ਨਹੀਂ ਕਦੇ ਕੀਤੀ ਸੀ।
ਜੀ।
ਹਾਂ, ਪਹਿਲਾਂ ਉੱਦਾਂ ਕੁੱਟਦਾ ਮਾਰਦਾ ਸੀਗਾ, ਇੱਕ ਦੂਜੇ ਸੱਟ ਮਾਰ।
ਕਿੱਦਾਂ ਦੇਖਦੇ ਹੋ ਵੀ ਇਸ ਤਰੀਕੇ ਇੱਕਦਮ ਅਹ, ਇੱਕ ਖੂਨੀ ਵਾਰਦਾਤ ਹੋ ਗਈ?
ਇਹ ਖੂਨੀ ਵਾਰਦਾਤ ਜੀ, ਇਹ ਵੀ ਸਾਡੇ ਦਾਦਾ ਜੀ ਸੀਗੇ ਵੀ ਉਹ ਵੀ ਦੋ ਤਿੰਨ ਮਹੀਨੇ ਪਹਿਲਾਂ ਵੀ ਉਹਨਾਂ ਨੇ ਕੰਮ ਸਟਾਰਟ ਕੀਤਾ ਸੀਗਾ। ਉਹ ਵੀ ਕਿਰਪਾਨਾਂ ਕਿਰਪਾਨਾਂ ਕੱਢ ਕੇ ਮੇਰੀ ਮੰਮੀ ਨੇ ਇੱਕ ਵਾਰ ਧਮਕੀਆਂ ਦੇ ਕੇ ਗੈਸ ਨੂੰ ਵੱਢ ਦੇਣਾ, ਐ ਕਰ ਦੇਣਾ, ਉਹ ਕਰ ਦੇਣਾ। ਠੀਕ ਹੈ ਜੀ। ਉਹਦੇ ਬਾਵਜੂਦ ਰਾਤ ਨੇ ਮੇਰੇ ਬੁੜੇ ਨੇ ਉਹਨੇ ਫੋਨ ਲਾਇਆ ਮੇਰੇ ਦਾਦੇ ਨੂੰ, ਤੇ ਦਾਦਾ ਮੇਰਾ ਵੀ ਉਹਨੂੰ ਬਤਾਉਂਦਾ ਰਿਹਾ, ਉਹਨੂੰ ਕਹਿੰਦਾ ਰਿਹਾ ਵੱਢ ਦੇ, ਫਿਰ ਐਂ ਕਰਦੇ, ਉਹ ਕਰਦੇ, ਤੇ ਵੀ ਉਹਦੇ ਕਹਿਣ ਤੋਂ ਉਹਨੇ ਵੱਢ ਦਿੱਤਾ। ਉਹਦੇ ਕਹਿਣ ਤੋਂ ਸਮਝ ਲਓ ਜਾਂ ਉਹਦੀ ਸਾਜ਼ਿਸ਼ ਸਮਝ ਲਓ।
ਮਤਲਬ ਪਰਿਵਾਰ ਵੱਲੋਂ ਸ਼ਾਇਦ ਸੀਗੀ। ਦਾਦਾ ਕਿੱਥੇ ਰਹਿੰਦਾ ਹੈ?
ਦਾਦਾ ਅਰਨੀ ਵਾਲੇ ਚਾਚੇ ਕੋਲ ਰਹਿੰਦਾ।
ਅਰਨੀ ਵਾਲੇ ਮੇਰੇ ਕੋਲ।
ਅੱਛਾ, ਹੋਰ ਨਹੀਂ ਵਾਲੇ ਰਹਿੰਦੇ ਆ। ਵੀ ਪਹਿਲੇ ਅ, ਪਰਿਵਾਰਿਕ ਰਿਸ਼ਤੇ ਠੀਕ ਨਹੀਂ ਗਏ?
ਪਹਿਲਾਂ ਦਾਦਾ ਸਾਡਾ ਰਹਿੰਦਾ ਰਿਹਾ ਬਹੁਤ ਟਾਈਮ ਸਾਡੇ ਕੋਲ, ਦਸ ਸਾਲ ਰਿਹਾ, ਘੱਟ ਤੋਂ ਘੱਟ ਦਸ ਸਾਲ ਸਾਡੇ ਕੋਲ ਰਿਹਾ।
ਦਸ ਸਾਲ
ਤੇ ਉਹਨੇ ਬਸ ਥੋੜੇ ਮਨ ਦੇ ਵਿੱਚ ਕੋਈ ਡਾਊਟ ਉਹਨਾਂ ਦੇ ਕੋਈ ਆ ਗਿਆ ਇੱਦਾਂ ਦਾ, ਤੇ ਉਹ ਵੀ ਇੱਦਾਂ ਗਲਤ ਸ਼ਬਦ ਬੋਲਦਾ ਸੀ ਮੰਮੀ ਮੇਰੀ ਨੂੰ।
ਕੋਈ
ਸਾਡੀ ਭਰਜਾਈ ਇਹੋ ਜਿਹੀ ਨਹੀਂ ਸੀ।
ਹਾਂ ਹਾਂ।
ਕੋਈ ਜ਼ਮੀਨੀ ਵਿਵਾਦ ਤਾਂ ਨਹੀਂ ਸੀਗਾ?
ਨਾ ਨਾ, ਜ਼ਮੀਨ ਨਹੀਂ ਆਪਣਾ ਕੋਈ ਰੋਲਾ।
ਕੋਈ ਜ਼ਮੀਨੀ ਰੌਲਾ ਨਹੀਂ ਸੀਗਾ। ਵੰਡ ਵੰਡਾਰਾ ਹੋਇਆ ਹੋਇਆ ਹੈ?
ਵੰਡ ਵੰਡਾ ਚਾਚਾ ਸਾਡੇ ਬੈਠਾ ਤੇ ਦੋ ਭਰਾ ਹੈ ਡੈਡੀ ਦੇ ਚਾਚੇ, ਉਹਨਾਂ ਦਾ ਵੰਡ ਵੰਡਾ ਹੋਇਆ।
ਹਾਂ, ਵੰਡ ਹੋਈ।
ਤੇ ਮਤਲਬ ਕਿ ਕੋਈ ਜ਼ਮੀਨੀ ਰੌਲਾ ਨਹੀਂ ਸੀਗਾ, ਕੁਝ ਨਹੀਂ ਸੀਗਾ?
ਨਾ ਨਾ, ਕੋਈ ਜ਼ਮੀਨੀ ਰੌਲਾ ਨਹੀਂ ਸੀਗਾ ਕੋਈ।
ਤੇ ਆਪਾਂ ਇਹ ਕਹਿ ਸਕਦੇ ਹਾਂ ਨਸ਼ੇ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਨਸ਼ੇ ਦੇ ਵਿੱਚ ਉਹਨੇ ਦਾਰੂ ਪੀਂਦਾ ਸੀ ਰੋਜ਼, ਤੇ ਰਾਤ ਦਾ ਬਾਹਲਾ ਜ਼ਿਆਦਾ ਸੀਰੀਅਸ ਹੋ ਗਿਆ। ਰਾਤ ਨੂੰ ਦਬਾ ਦਬਾ ਰਾਤ ਡਿੱਗ ਗਿਆ ਸੀਗਾ। ਸੁਬਾਹ ਪਿਆ ਸੀ ਤੇ ਸਾਰੇ ਸੁਬਾਹ ਕੰਮ ਤੇ ਗਿਆ ਚਲੇ, ਤੇ ਜਦੋਂ ਆਣ ਕੇ ਅਸੀਂ ਜਦੋਂ ਸਾਨੂੰ ਮੌਕੇ ਤੇ ਫੋਨ ਗਿਆ ਸੀ, ਫਿਰ ਕੰਮ ਤੇ ਸੀ। ਇਹ
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਬਸ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਸਜ਼ਾ ਦੇਣੀ ਚਾਹੀਦੀ ਹੈ।
ਤੇ ਇਹਦੇ ਵਿੱਚ ਸਿਰਫ ਗੁਨੇਗਾਰ ਤੁਸੀਂ ਇਹਦੇ ਫਾਦਰ ਸਾਹਿਬ ਨੂੰ ਮੰਨਦੇ ਹੋ ਕਿ ਅਹ, ਦਾਦਾ ਜਾਂ ਹੋਰ ਪਰਿਵਾਰਕ ਮੈਂਬਰ?
ਦੋਨੋਂ ਹੀ ਗੁਨਾਹਗਾਰ ਹੈ। ਕਤਲ ਕਤਲ ਸਾਜ਼ਿਸ਼ ਦਾਦੇ ਦੀ ਹੈ ਸਾਡੇ ਦੀ, ਤੇ ਕਤਲ ਸਾਡੇ ਬੁੜੇ ਨੇ ਕੀਤਾ।
ਅ, ਥਾਣਾ ਅਰਨੀਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ, ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ। ਉਹਨੇ ਸ਼ਰਾਬ ਪੀਤੀ ਸੀਗੀ, ਸਵੇਰ ਸੱਤ ਸਾਢੇ ਸੱਤ ਆਪਣੇ ਘਰ ਵਾਲੀ ਨੂੰ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ।
ਸਰ, ਇਹ ਘਰੇ ਹੀ ਕੀਤਾ ਸੀਗਾ ਉਹਨੇ ਕਤਲ?
ਨਹੀਂ, ਘਰ ਦੇ ਨੇੜੇ ਹੀ ਖੇਤਾਂ ਵਿੱਚ ਕੰਮ ਕਰ ਰਹੀ ਸੀ ਉਹ, ਪਾਲੋ ਬਾਈ ਉਹਦਾ ਨਾਂ ਸੀ, ਤੇ ਉਹਦੇ ਚਰਿੱਤਰ ਤੇ ਕੋਈ ਸ਼ੱਕ ਕਰਦਾ ਸੀ, ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਰਡਰ ਕਰ ਦਿੱਤਾ ਹੈ, ਜਿਸ ਤੇ ਐਫ ਆਈ ਆਰ ਨੰਬਰ ਚੁਰਾਸੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ, ਜਿਹੜੀ ਤਿੰਨ ਸੌ ਦੋ ਆਈ ਪੀ ਸੀ ਤਹਿਤ ਅਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ, ਤੇ ਟੀਮਾਂ ਬਣਾ ਕੇ ਅਸੀਂ ਹੁਣ ਅ, ਰੇਡਾਂ ਕਰ ਰਹੇ ਹਾਂ।
ਠੀਕ ਹੈ।
ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ।